ਅਗਦੀ ਸਿੱਧੀ ਜੋੜ ਮੇਲਾ ਜਿਹੜਾ ਸਾਡੇ ਫਲਕੇ ਚ 12 ਤਰੀਕ ਤੋਂ ਸ਼ੁਰੂ ਹੋ ਜਾਂਦਾ ਆ ਪਹਿਲਾ ਲੋਕੀ ਸਹੇੜੀ ਰੁਪੇਲ ਜਿੱਥੇ ਗੰਗੂ ਦਾ ਪਿੰਡ ਸ ਉੱਥੇ ਦਰਸ਼ਨ ਕਰਦੇ ਨੇ ਤੇ ਉਸ ਤੋਂ ਬਾਅਦ ਮੋਰਿੰਡਾ ਚ ਕੋਤਵਾਲੀ ਸਾਹਿਬ ਕੇਂਦਰ ਦੁਆਰਾ ਸੀਗ ਮੰਦ ਉੱਥੇ ਦਰਸ਼ਨ ਕਰਦੇ ਨੇ ਔਰ ਉਸ ਤੋਂ ਬਾਅਦ ਜਿਹੜਾ ਹੈ ਨਾ ਜਿਹੜਾ ਕਾਫਲਾ ਫਿਰ ਅੱਗੇ ਜਿਹੜਾ ਫਾਦੇਗੜ ਸਾਹਿਬ ਵੱਲ ਜਾਂਦੇ ਨੇ ਸੋ ਉਹਨਾਂ ਨੇ ਇਸ ਸ਼ਹੀਦੀ ਜੋੜ ਮੇਲੇ ਦੇ ਸਾਰੀਆਂ ਤਿਆਰੀਆਂ ਜਿਹੜੀਆਂ ਮੁਕੰਮਲ ਕੀਤੀਆਂ ਨੇ ਚਾਹੇ ਉਹ ਹੈਲਥ ਕੈਂਪ ਕੈਂਪ ਲਗਾਉਣ ਦੀ ਗੱਲ ਹੋਵੇ ਚਾਹੇ ਸਾਫ ਸਫਾਈ ਦਾ ਔਰ ਚਾਹੇ ਜਿਹੜਾ ਟ੍ਰੈਫਿਕ ਮੈਨੇਜਮੈਂਟ ਹੋਵੇ ਉਹ ਕਿਤਾ ਲਾਅ ਐਂਡ ਆਰਡਰ ਤੇ ਉਹਦੇ ਨਾਲ ਨਾਲ ਜਿਹੜਾ ਹੈਗਾ ਐਂਬੂਲੈਂਸਿਸ ਐਂਬੂਲੈਂਸਿਸ ਔਰ ਫਾਇਰ ਬ੍ਰੀਡਿੰਗ ਉਹਨਾਂ ਦਾ ਵੀ ਜਿਹੜਾ ਪੂਰਾ ਪੁਕਤ ਇੰਤਜ਼ਾਮ ਕੀਤਾ ਗਿਆ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਜਿਹੜੀ ਹੈਗੀ ਆ ਔਰ ਸੰਗਤ ਨੂੰ ਨਹੀਂ ਆਏਗੀ ਔਰ ਮੈਂ ਸਾਰੇ ਸਾਡੇ ਅਫੀਸਰ ਸੈਵਾਨ ਪਹੁੰਚੇ ਨੇ ਔਰ ਸਾਰੇ ਹੀ ਡਿਊਟੀ ਬੌਂਡ ਨੇ ਔਰ ਬਹੁਤ ਵਧੀਆ ਪਹਿਲਾਂ ਵੀ ਕੰਮ ਕਰ ਰਹੇ ਨੇ ਹੁਣ ਵੀ ਵਧੀਆ ਜਿਹੜਾ ਇੰਤਜ਼ਾਮ ਕੀਤਾ ਜਾਣਾ ਚਮਕੌਰ ਸਾਹਿਬ ਲਈ ਵੈਸੇ ਮੈਂ ਇੱਕ ਸਪੈਸ਼ਲ ਮੀਟਿੰਗ ਵੀ ਕਰਨੀ ਹੈ ਕਿਉਂਕਿ ਚਮਕੌਰ ਸਾਹਿਬ ਜਿਹੜੇ ਸ਼ਹੀਦੀ ਜੋੜ ਨਾਲ ਹੈ ਉਹ ਵੀ ਕੀ ਬਾਈ ਦਾ ਹੈ ਉਦਲੀ ਅਲੱਗ ਇੱਕ ਮੀਟਿੰਗ ਕਰਾਂਗੇ ਪਰ ਕਿਉਂਕਿ ਸੰਗਤ ਚਮਕੌਰ ਬੈਂਡਾ ਤੋਂ ਬਹੁਤ ਜਾਣਦੀ ਹੈ ਕਿ ਉਹਦੇ ਲਈ ਸਾਰਾ ਸੀਮੈਨੇਜਮੈਂਟ ਕਰ ਲੈ ਟ੍ਰੈਫਿਕ ਦਾ ਜਿਵੇਂ ਚਮਕੌਰ ਸਾਹ ਚੌਂਕ ਤੇ ਉਥੇ ਸਪੈਸ਼ਲ ਜਿਹੜੇ ਡਿਊਟੀ ਪਰਸਨਲ ਉੱਥੇ ਲਗਾਏ ਜਾਣਗੇ ਤਾਂ ਕਿ ਟ੍ਰੈਫਿਕ ਜਿਹੜਾ ਹੈਗਾ ਸਮੂਥਲੀ ਜਿਹੜਾ